ਘਰ ਦੀ ਪਹਿਲੀ ਮੰਜ਼ਿਲ ਤੇ Guru Granth Sahib ਦਾ ਪ੍ਰਕਾਸ਼, ਹੇਠਾਂ ਪਈ ਸ਼ਰਾਬ ਅਤੇ ਬੀਅਰ ਦੀਆਂ ਬੋਤਲਾਂ। ਸਤਿਕਾਰ ਕਮੇਟੀ ਵੱਲੋਂ ਲਿਆ ਸਖਤ ਨੋਟਿਸ। ਘਰੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਲੈ ਪਹੁੰਚਾਇਆ ਗੁਰੂ ਘਰ। ਅੰਮ੍ਰਿਤਸਰ ਦੇ ਰਜਿੰਦਰ ਨਗਰ ਇਲਾਕੇ ਦੇ ਵਿੱਚ ਇੱਕ ਸਿੱਖ ਪਰਿਵਾਰ ਵੱਲੋਂ ਜਿੱਥੇ ਘਰ ਦੀ ਪਹਿਲੀ ਮੰਜ਼ਿਲ ਤੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀ, ਉਸੇ ਘਰ ਦੇ ਵਿੱਚ ਸ਼ਰਾਬ ਅਤੇ ਬੀਅਰ ਦੀਆਂ ਬੋਤਲਾਂ ਵੀ ਰੱਖੀਆਂ ਹੋਈਆਂ ਸਨ, ਜਿਸ ਦੀ ਸੂਚਨਾ ਮਿਲਣ ਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਸਿੰਘਾਂ ਨੂੰ ਨਾਲ ਲੈ ਕੇ ਇਹ ਸਰੂਪ ਉੱਥੋਂ ਗੁਰੂ ਘਰ ਪਹੁੰਚਾਇਆ ਤਾਂ ਜੋ ਮਰਿਆਦਾ ਬਰਕਰਾਰ ਰੱਖੀ ਜਾਵੇ ਅਤੇ ਗੁਰੂ ਮਹਾਰਾਜ ਦਾ ਸਰੂਪ ਘਰ ਰੱਖਣ ਵਾਲੇ ਇਸ ਪਰਿਵਾਰ ਵੱਲੋਂ ਇਸ ਬਾਬਤ ਮਾਫੀ ਵੀ ਮੰਗੀ ਗਈ। ਇਸ ਸੰਬੰਧੀ ਸਤਿਕਾਰ ਕਮੇਟੀ ਆਗੂ ਬਲਵੀਰ ਸਿੰਘ ਮੁੱਛਲ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਥਾਣਾ ਬੀ ਡਿਵੀਜ਼ਨ ਦੇ ਇਲਾਕੇ ਰਜਿੰਦਰ ਨਗਰ ਦੇ ਵਿੱਚ ਦੋ ਭਰਾ ਜਸਵੀਰ ਸਿੰਘ ਅਤੇ ਅੰਮ੍ਰਿਤਪਾਲ ਵੱਲੋਂ ਘਰ ਗੁਰੂ ਦਾ ਪ੍ਰਕਾਸ਼ ਕਰਵਾਇਆ ਗਿਆ ਤੇ ਨੀਚੇ ਜੋ ਹੈ ਸ਼ਰਾਬ ਅਤੇ ਬੀਅਰ ਕਾਫੀ ਮਾਤਰਾ ਦੇ ਵਿੱਚ ਪਈ ਮਿਲੀ ਹੈ, ਜਿਸ ਦੇ ਚੱਲਦੇ ਅਸੀਂ ਇਸ ਘਰ ਆ ਕੇ ਜਦੋਂ ਚੈੱਕ ਕੀਤਾ ਤਾਂ ਇੱਥੇ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਨ ਵਾਲੀ ਮਹਿਲਾ ਨੇ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ ਤੇ ਪੀੜੇ ਉੱਪਰ ਹੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰ ਰਹੇ ਸਨ, ਜੋ ਕਿ ਮਰਿਆਦਾ ਦੇ ਉਲਟ ਹੈ। ਅਤੇ ਅੱਜ ਅਸੀਂ ਧਰਮ ਪ੍ਰਚਾਰ ਕਮੇਟੀ ਨੂੰ ਨਾਲ ਲੈ ਕੇ ਸਤਿਕਾਰ ਕਮੇਟੀ ਦੇ ਸਿੰਘਾਂ ਦੀ ਹਜ਼ੂਰੀ 'ਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਇੱਥੋਂ ਲਿਜਾ ਕੇ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਵਿਰਾਜਮਾਨ ਕੀਤਾ ਹੈ ਅਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਤਰ੍ਹਾਂ ਮਰਿਆਦਾ ਭੰਗ ਨਾ ਕਰਨ ਅਤੇ ਜੇਕਰ ਉਹਨਾਂ ਕੋਲੋਂ ਸਾਂਭ ਸੰਭਾਲ ਨਹੀਂ ਹੁੰਦੀ ਤਾਂ ਸਾਨੂੰ ਫੋਨ ਕਰਨ, ਅਸੀਂ ਗੁਰੂ ਮਹਾਰਾਜ ਜੀ ਦਾ ਸਰੂਪ ਖੁਦ ਸਹੀ ਜਗ੍ਹਾ ਤੇ ਲੈ ਕੇ ਜਾਵਾਂਗੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਘਰ ਦੇ ਵਿੱਚ ਪਹਿਲੀ ਮੰਜ਼ਿਲ ਤੇ Guru Granth Sahib ਜੀ ਦਾ ਪ੍ਰਕਾਸ਼ ਕਰਵਾਇਆ ਹੋਇਆ ਸੀ ਤੇ ਹੇਠਾਂ ਸ਼ਰਾਬ ਤੇ ਬੀਅਰ ਦੇ ਬੋਤਲਾਂ ਰੱਖੀਆਂ ਹੋਈਆਂ ਸਨ। ਤਾਂ ਸਤਿਕਾਰ ਕਮੇਟੀ ਵੱਲੋਂ ਸਖਤ ਨੋਟਿਸ ਲੈਂਦਿਆਂ ਘਰੋਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਪਹੁੰਚਾਇਆ ਗਿਆ ਤੇ ਗੁਰੂ ਘਰ ਦੇ ਵਿੱਚ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅੰਮ੍ਰਿਤਪਾਲ ਸਿੰਘ,
ਹਾਂਜੀ, ਕਿਹੜਾ ਇਲਾਕਾ ਜੀ?
ਰਜਿੰਦਰ ਨਗਰ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਡੇ ਘਰ ਸ਼ਰਾਬ ਬਰਾਮਦ ਹੋਈ ਹੈ ਜੀ?
ਇੱਧਰ ਧਿਆਨ ਦੇ ਤੂੰ, ਇਹਨਾਂ ਦੇ ਕੱਲਿਆਂ ਦੀ ਹੋਣੀ ਜੀ। ਇੱਧਰ ਆ ਜਾ, ਕੈਮਰਾ ਲੈ ਕੇ ਤੂੰ ਮੁੜੇ ਆਪ ਕੈਮਰਾ ਨਹੀਂ ਹੋਣਾ ਚਾਹੀਦਾ।
ਹਾਂਜੀ,
ਜਿਹੜੀ ਸ਼ਰਾਬ ਬਰਾਮਦ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਾਂਗਾ ਜੀ ਉਹ।
ਉੱਚੀ ਉੱਚੀ ਬੋਲ, ਉੱਚੀ।
ਕੀ ਕਹਿਣਾ ਚਾਹੁੰਦੇ ਹੋ? ਅੱਗੇ ਪੁੱਛੋ।
ਹਾਂਜੀ, ਸ਼ਰਾਬ ਤੇਰੀ ਆ?
ਹਾਂਜੀ।
ਤੇਰੀ ਆ? ਕਿੱਥੇ Guru Granth Sahib ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖ ਨਹੀਂ ਰੱਖ
ਹੈਂ? ਰੱਖ ਸਕ ਆ ਕੀ ਆ? ਹੈਂ? ਮੰਨਦਾ ਮਾਫੀ? ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਹਾਂਜੀ, ਨਹੀਂ ਪੀਵੇਗਾ? ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ ਹੱਥ ਵੀ ਨਹੀਂ ਲਾਵਾਂਗਾ।
ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ 'ਚ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ ਹੈ।
ਬਖਸ਼ ਦਿਓ ਬਾਬਾ, ਬਖਸ਼ ਦਿਓ,
ਕਿੰਨ ਕਿੰਨੀ ਹੈਗੀ?
ਬਖਸ਼ ਦੇ, ਬਖਸ਼। ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੁਸੀਂ ਘਰ ਘਰ ਸੱਦ ਕੇ, ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਆਪਾਂ ਨੂੰ? ਘਰ Guru Granth Sahib ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ?
ਬਾਬਾ ਜੀ ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ
ਅੱਸੀ ਦੀ ਹੀਰ ਬਾਬਾ ਜੀ।
ਉਹ ਨਹੀਂ ਬਾਬਾ ਜੀ, ਅੱਸੀ ਕਿੱਥੇ ਗਈਆਂ?
ਹੈ?
ਕਿੰਨੀਆਂ ਆਈਆਂ ਨੇ?
ਤੁਹਾਡੇ ਸਾਹਮਣੇ ਹੀ ਹੈ ਜੋ
ਕਿੰਨੀਆਂ ਭਾਜੀ?
ਗਿਣਤੀ ਕਰੋ। ਗਿਣੋ ਆਪਣੀਆਂ।
ਇਹ ਦੱਸੋ
ਬੀਅਰ ਹੈਗੀ ਨਾਲ, ਬੀਅਰ ਦੀ ਪੇਟੀ।
ਉਹ ਬੀਅਰ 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 ਖੋਲਾ ਖੋਲਾ।
ਕਿੰਨੀ ਹੈ? ਉਹ ਯਾਰ ਗਿਣਤੀ ਕਰ, ਟੋਟਲ ਕਿੰਨੀ ਆ?
ਬੀਅਰ ਕੌਣ ਪੀਂਦਾ? ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ ਹੈ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਕਾਹਦੇ ਆਉਂਦੀ ਆ?
ਸ਼ਰਾਬ ਹੀ।
ਕਾਹਦੇ ਆਉਂਦੀ ਖਬਰ ਕਾਹਦੇ ਆਉਂਦੀ ਆ, ਦੱਸ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ Guru Granth Sahib Satkar Committee ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀ ਡਿਵੀਜ਼ਨ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, Guru Granth Sahib ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਿਲ ਦੇ ਵਿੱਚ। ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ 'ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ Guru Granth Sahib ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ Guru Granth Sahib ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ, ਜਿਨ੍ਹਾਂ ਘਰ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ Guru Granth Sahib ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ Satkar Committee ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਰੋਵਰ ਕਿੱਥੇ ਵਿਦਵਾਨ ਕੀਤੇ ਜਾਣ?
ਹੁਣ ਅਸੀਂ ਇਹ ਜਿਹੜੇ Guru Granth Sahib ਜੀ ਹਨ, ਇਹ ਰਾਮਸਰ ਵਿਖੇ ਸੁਭਾਇਮਾਨ ਕੀਤੇ ਗਏ ਹਨ, ਪਰ ਮੈਂ ਨਾਲ ਹੀ ਇਹ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ Guru Granth Sahib, ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ, ਕੋਈ ਚਾਈਨਾ ਤੋਂ ਨਹੀਂ ਆਏ, ਨਾ ਕਿਸੇ ਅਮਰੀਕਾ ਤੋਂ ਆਏ ਨੇ, ਇਹ ਸ਼੍ਰੋਮਣੀ ਕਮੇਟੀ ਕੋਲ ਆਏ ਹੋਏ ਸਾਰਾ ਪ੍ਰਬੰਧ ਹੈ। ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਛਪਾਈ ਕਰ ਰਹੀ ਹੈ। ਐਵੇਂ ਨਾ ਜਿਹਨੂੰ ਮੂੰਹ ਚੁੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ। ਜੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅਦਬ ਹੋਣਾ ਚਾਹੀਦਾ ਹੈ, ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ, ਪਰ ਅਸੀਂ ਵੇਸਲੇ ਹੋ ਚੁੱਕੇ ਹਾਂ ਤਾਂ ਬੇਅਦਬੀਆਂ ਹੋ ਰਹੀਆਂ ਨੇ। ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ। ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ Guru Granth Sahib ਪ੍ਰਕਾਸ਼ ਕੀਤੇ ਨੇ।
ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਤੇ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.